ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Welcome YouTube channel Malkeet Kachura. ਅੱਜ ਮੈਂ ਤੁਹਾਨੂੰ ਗਰਮੀ ਦੇ ਮੌਸਮ ਚੋਂ ਚੂਜੇ ਬਾਰੇ ਜਾਣਕਾਰੀ ਦਿੰਦਾ ਹਾਂ। ਛੋਟੇ ਚੂਜੇ ਨੂੰ ਪਾਲਣ ਲਈ ਆਪਾਂ ਨੂੰ ਗਰਮੀ ਦੀ ਜ਼ਰੂਰਤ ਤਾਂ ਪੈਂਦੀ ਹੀ ਹੈ, ਤਾਂ ਹੀ ਆਪਾਂ ਬਲਬ ਵਗੈਰਾ ਲਾਉਂਦੇ ਹਨ। ਪਰ ਇੱਕ ਗੱਲ ਦਾ ਧਿਆਨ ਦੇਣ ਵਾਲੀ ਗੱਲ ਹੈ ਕਿ ਜ਼ਿਆਦਾ ਗਰਮੀ ਕਾਰਨ ਵੀ ਚੂਜੇ ਨੂੰ ਪਾਲਣਾ ਬਹੁਤ ਹੀ ਔਖਾ ਹੋ ਜਾਂਦਾ ਹੈ ਔਰ ਕਈ ਪ੍ਰਕਾਰ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਹਨ। ਕੋਈ ਵੀ ਸੱਜਣ ਵੀਰ ਚੂਜੇ ਨੂੰ ਪਾਲ ਰਿਹਾ ਹੈ, ਉਹ ਜਿਹੜੇ ਵੀ ਕਮਰੇ ਚੂਜਾ ਪਾਲਦਾ ਹੈ, ਉਸ ਦੀਆਂ ਦਿਨ ਦੇ ਸਮੇਂ ਗਰਮੀ ਦੇ ਮੌਸਮ 'ਚ ਬੂਹੇ ਬਾਰੀਆਂ ਖੋਲ੍ਹ ਕੇ ਰੱਖੇ, ਤਾਂ ਜੋ ਬਾਹਰਲੀ ਹਵਾ ਅੰਦਰ ਚੂਜੇ ਨੂੰ ਚੰਗੀ ਤਰ੍ਹਾਂ ਮਿਲ ਸਕੇ। ਨਹੀਂ ਤਾਂ ਅੰਦਰ ਜਿਹੜੀ ਗੈਸ ਬਣੀ, ਭੜਾਸ ਬਣੀ, ਚੂਜੇ ਨੂੰ ਬਹੁਤ ਨੁਕਸਾਨ ਕਰਦੀ ਹੈ ਅਤੇ ਚੂਜੇ ਨੂੰ ਕਈ ਪ੍ਰਕਾਰ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਹਨ, ਜਿਵੇਂ ਕਿ ਚੂਜੇ ਦੇ ਸਰੀਰ 'ਚ ਪਾਣੀ ਭਰਨਾ ਅਤੇ ਚੂਜੇ ਦਾ ਲੀਵਰ ਫੁੱਲ ਜਾਂਦਾ ਹੈ ਅਤੇ ਬਾਅਦ 'ਚ ਜਿਹੜੇ ਵੀ ਸੱਜਣ ਵੀਰ ਨੂੰ ਬਹੁਤ ਹੀ ਮੁਸ਼ਕਲਾਂ ਉਠਾਉਣੀਆਂ ਪੈਂਦੀਆਂ ਹਨ ਅਤੇ ਚੂਜਾ ਹੌਲੀ ਹੌਲੀ ਮਰਨਾ ਸ਼ੁਰੂ ਹੋ ਜਾਂਦਾ ਹੈ। ਇਹਨਾਂ ਨੂੰ ਬਚਾਉਣ ਲਈ ਚੂਜੇ ਨੂੰ ਕਈ ਪ੍ਰਕਾਰ ਦੀਆਂ ਦਵਾਈਆਂ ਆਉਂਦੀਆਂ ਹਨ, ਉਹ ਦਵਾਈਆਂ ਦਿੱਤੀਆਂ ਜਾਂਦੀਆਂ ਹਨ, ਤਾਂ ਹੀ ਚੂਜਾ ਸਹੀ ਤਰੀਕੇ ਨਾਲ ਖਾ ਪੀ ਸਕਦਾ ਹੈ ਔਰ ਤੰਦਰੁਸਤ ਰਹਿ ਸਕਦਾ ਹੈ। ਮੈਂ ਤੁਹਾਨੂੰ ਦਵਾਈਆਂ ਦਿਖਾਉਂਦਾ ਹਾਂ। ਇਹ ਦਵਾਈ ਹੈ ਲਿਵਰ ਟੋਨਿਕ ਬਰੋਟੋਨ। ਖਾਸ ਕਰਕੇ ਜ਼ਿਆਦਾ ਗਰਮੀ ਕਾਰਨ ਜੋ ਚੂਜੇ ਦੇ ਸਰੀਰ ਦਾ ਲੀਵਰ ਫੁੱਲ ਜਾਂਦਾ ਹੈ, ਇਹ ਖਾਸ ਕਰਕੇ ਉਸ ਦੇ ਇਲਾਜ ਲਈ ਲਾਭਦਾਇਕ ਹੈ। ਇਹ ਪਾਣੀ 'ਚ ਇੱਕ ਦੋ ਢੱਕਣ ਹੀ ਦਿੱਤੀ ਜਾਂਦੀ ਹੈ ਹਰ ਰੋਜ਼, ਤਾਂ ਹੀ ਚੂਜੇ ਦਾ ਸਰੀਰ ਦਾ ਲੀਵਰ ਫੁੱਲ ਨਾ ਸਕੇ ਤੇ ਚੂਜਾ ਖਾ ਪੀ ਸਹੀ ਸਕੇ। ਦੂਜੀ ਦਵਾਈ ਆਉਂਦੀ ਹੈ, ਇਹ ਪਾਊਡਰ ਹੈ, ਲਿਕਸਨ ਪਾਊਡਰ, ਜਿਹੜਾ ਗਰਮੀ ਕਾਰਨ ਬੰਦ ਕਮਰੇ 'ਚ ਜੋ ਸੱਜਣ ਵੀਰ ਚੂਜਾ ਪਾਲਦਾ ਹੈ, ਅੰਦਰ ਗੈਸ ਬਣ ਜਾਂਦੀ ਹੈ। ਇਹ ਲਿਕਸਨ ਪਾਊਡਰ ਪਾਣੀ 'ਚ ਘੋਲ ਕੇ ਦੇਣ ਨਾਲ 20 ਗ੍ਰਾਮ ਦਾ ਪੈਕ ਆਉਂਦਾ ਹੈ। ਇਹ 10 ਗ੍ਰਾਮ ਹਰ ਰੋਜ਼ ਚੂਜੇ ਨੂੰ ਪਾਣੀ 'ਚ ਪਿਲਾ ਕੇ ਦਿੱਤਾ ਜਾਂਦਾ ਹੈ, ਤਾਂ ਜੋ ਚੂਜੇ ਦੇ ਸਰੀਰ 'ਚੋਂ ਪਾਣੀ ਨਾ ਭਰ ਸਕੇ ਔਰ ਜਿਹੜੇ ਇਹਨਾਂ ਨੂੰ ਬਿਮਾਰੀਆਂ ਲੱਗੀਆਂ ਹੁੰਦੀਆਂ ਹਨ, ਉਹਨਾਂ ਨੂੰ ਇਹ ਲਿਕਸਨ ਪਾਊਡਰ ਸਹੀ ਕਰ ਸਕੇ। ਗਰਮੀ ਕਾਰਨ ਖਾਸ ਕਰਕੇ ਲਿਕਸਨ ਪਾਊਡਰ ਹੀ ਦੇਣਾ ਚਾਹੀਦਾ ਹੈ। ਤੀਜੀ ਚੀਜ਼ ਪੈਰਾਸੀਟਾਮੋਲ ਟੈਬਲੇਟ ਆਉਂਦੀ ਹੈ। ਇਹ ਟੈਬਲੇਟ ਹਰ ਰੋਜ਼ ਸਵੇਰ ਦੇ ਸਮੇਂ ਔਰ ਸ਼ਾਮ ਦੇ ਸਮੇਂ ਦੇਣੀ ਚਾਹੀਦੀ ਹੈ, ਤਾਂ ਜੋ ਗਰਮੀ ਕਾਰਨ ਮੁਰਗੇ ਨੂੰ ਜਿਹੜਾ ਬੁਖਾਰ ਵਗੈਰਾ ਆਉਂਦਾ ਹੈ, ਉਹਦੇ ਨਾਲ ਚੂਜੇ ਨੂੰ ਬੁਖਾਰ ਵਗੈਰਾ ਨਾ ਆਵੇ, ਚੂਜਾ ਆਪਣੇ ਆਪ ਸਹੀ ਰਹਿ ਸਕੇ। ਇਹ ਟੈਬਲੇਟ ਪੈਰਾਸੀਟਾਮੋਲ ਦੇਣੀ ਚਾਹੀਦੀ ਹੈ। ਵੀਰੋ, ਇਹਨਾਂ ਗੱਲਾਂ ਦਾ ਖਾਸ ਧਿਆਨ ਦੇਣਾ ਚਾਹੀਦਾ ਹੈ ਮੁਰਗੀ ਪਾਲਣ ਨੂੰ, ਤਾਂ ਹੀ ਮੁਰਗੀ ਪਾਲਣ ਵੀਰ ਸਫਲ ਹੋ ਸਕਦਾ ਹੈ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।